ਦੁਨੀਆ ਦੇ ਵਿੱਚ ਬਹੁਤ ਵੱਡਾ ਗਹਿਣਾ ਹੈ, ਬਹੁਤ ਵੱਡਾ ਗੁਣ ਹੈ ਇਮਾਨਦਾਰੀ। ਇਮਾਨਦਾਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਇੱਕ ਗੁਣ ਹੈ, ਬਹੁਤ ਵੱਡਾ ਇੱਕ ਗਹਿਣਾ ਹੈ। ਇਮਾਨਦਾਰ ਬਣਨ ਦੇ ਲਈ ਮਨੁੱਖ ਨੂੰ ਆਪਣੇ ਮਨ ਨੂੰ ਮਾਰਨਾ ਪੈਂਦਾ ਹੈ। ਇਮਾਨਦਾਰ ਹੋਣ ਦੇ ਲਈ ਲਾਲਚ ਛੱਡਣਾ ਪੈਂਦਾ ਹੈ। ਇਮਾਨਦਾਰ ਹੋਣ ਦੇ ਲਈ ਤ੍ਰਿਸ਼ਨਾ ਦੇ ਉੱਪਰ ਕਾਬੂ ਪਾਣਾ ਪੈਂਦਾ ਹੈ। ਇਮਾਨਦਾਰ ਹੋਣ ਦੇ ਲਈ ਲਾਲਚ ਜਿਹੜਾ ਕਿ ਉਹਨੂੰ ਤਿਆਗਣਾ ਪੈਂਦਾ ਹੈ। ਤਾਂ ਕਿਤੇ ਜਾ ਕੇ ਕੋਈ ਬੰਦਾ ਇਮਾਨਦਾਰ ਬਣਦਾ, ਪਰ ਜੇ ਇੱਕ ਅੱਧਾ ਵੀ ਇਹਨਾਂ ਵਿੱਚੋਂ ਬੇਕਾਬੂ ਹੋ ਜਾਏ, ਮਨ, ਲਾਲਚ, ਤ੍ਰਿਸ਼ਨਾ, ਇਹਨਾਂ ਚੋਂ ਇੱਕ ਅੱਧਾ ਵੀ ਬੇਕਾਬੂ ਹੋ ਜਾਏ, ਤੇ ਯਾਦ ਰੱਖਿਓ ਜਿਹੜੀ ਇਮਾਨਦਾਰੀ ਹੈ ਉਹਦੇ ਉੱਪਰ ਪਰਦਾ ਪੈ ਜਾਂਦਾ ਹੈ। ਫਿਰ ਉਹ ਬੰਦਾ ਇਮਾਨਦਾਰ ਨਹੀਂ ਰਹਿੰਦਾ ਜਿਨ੍ਹਾਂ ਚੋਂ ਇੱਕ ਵੀ ਬੇਕਾਬੂ ਹੋ। ਲਾਲਚ, ਤ੍ਰਿਸ਼ਨਾ, ਮਨ ਦਾ ਸੰਬੰਧ ਹੈ ਜਿਹੜਾ। ਇਸ ਲਈ ਤਿੰਨਾਂ ਉੱਪਰ ਕਾਬੂ ਪਾਉਣ ਦੇ ਨਾਲ ਹੀ ਬੰਦਾ ਇਮਾਨਦਾਰ ਰਹਿੰਦਾ ਹੈ, ਕਿਉਂਕਿ ਇਕੱਲਾ ਕਹਿਣ ਦੇ ਨਾਲ ਕਿ ਮੈਂ ਬੜਾ ਇਮਾਨਦਾਰ ਹਾਂ, ਗੱਲ ਨਹੀਂ ਬਣਦੀ। ਜਿਹੜਾ ਆਪਣੇ ਭਰਾ ਦੀ ਧਨ ਸੰਪਤੀ, ਜ਼ਮੀਨ ਜਾਇਦਾਦ ਹੜੱਪ ਜਾਵੇ, ਖਾ ਜਾਵੇ, ਤੇ ਦੁਨੀਆ ਦੇ ਅੰਦਰ ਇਮਾਨਦਾਰੀ ਦਾ ਸ਼ਲੋਕ ਪੜ੍ਹਦਾ ਹੋਵੇ, ਉਹ ਬੰਦਾ ਇਮਾਨਦਾਰ ਹੈ? ਨਹੀਂ। ਜਿਹੜਾ ਆਪਣੇ ਸਕਿਆਂ ਦੀ ਜ਼ਮੀਨ ਜਾਇਦਾਦ, ਰੁਪਈਆ ਪੈਸਾ, ਧਨ ਸੰਪਤੀ ਖਾ ਗਿਆ, ਸਤਿਗੁਰਾਂ ਨੇ ਉਹਨਾਂ ਲੋਕਾਂ ਦੇ ਲਈ ਸ਼ਬਦ ਵਰਤਿਆ ਕਿਉਂਕਿ ਉਹ ਇਮਾਨਦਾਰ ਨਹੀਂ ਰਹੇ। ਉਹਨਾਂ ਲਈ ਸ਼ਬਦ ਵਰਤਿਆ ਕਿ ਹਿੰਦੂ ਗਾਂ ਖਾ ਰਿਹਾ, ਮੁਸਲਮਾਨ ਸੂਰ ਖਾ ਰਿਹਾ, ਤੇ ਜਿਹੜੇ ਬਾਕੀ ਬਚੇ ਲੋਕ ਮੁਰਦਾ ਖਾ ਰਹੇ, ਮੁਰਦਾ। ਪਰਾਇਆ ਹੱਕ ਖਾਣਾ, ਪਰਾਏ ਧਨ ਉੱਪਰ, ਪਰਾਈ ਸੰਪਤੀ ਉੱਪਰ ਆਪਣਾ ਹੱਕ ਜਮਾ ਲੈਣਾ। ਤੇ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਸਾਹਿਬ ਕਹਿੰਦੇ ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾ ਭਰੈ ਜਾ ਮੁਰਦਾਰ ਨਾ ਖਾਏ।
ਜਾਂ ਤਾਂ ਰਤ ਲੱਗਾ ਕੱਪੜਾ ਜਾਮਾ ਕੋਈ ਪਲੀਤ, ਜੋ ਰਤ ਪੀਣਾ ਮਾਨਸ। ਕਹਿੰਦੇ ਕਿ ਉਹ ਬੰਦੇ ਇਮਾਨਦਾਰੀ ਨੂੰ ਖੋ ਜਾਂਦੇ ਆ, ਫਿਰ ਨਹੀਂ ਵੇਖਦੇ ਕਿ ਕਿਸੇ ਦਾ ਗਲਾ ਕੱਟਣਾ ਹੈ। ਇਹ ਗਰੀਬ ਹੈ, ਇਸ ਗਰੀਬ ਨੂੰ ਬਖਸ਼ ਦਈਏ। ਨਹੀਂ, ਜਦੋਂ ਬੰਦੇ ਦੇ ਅੰਦਰ ਪਰਾਇਆ ਹੱਕ ਖਾਣ ਵਾਲੀ ਨੀਅਤ ਪੈਦਾ ਹੋ ਗਈ, ਉਸ ਦਿਨ ਹੀ ਇਮਾਨਦਾਰੀ ਜਿਹੜੀ ਹੈ ਅੰਦਰ ਚੋਂ ਉੱਡ ਜਾਂਦੀ ਹੈ। ਫਿਰ ਉਹ ਪਰਾਇਆ ਧਨ, ਪਰਾਇਆ ਜ਼ਮੀਨ ਜਾਇਦਾਦ ਦੇ ਉੱਪਰ ਆਪਣਾ ਹੱਕ ਜਮਾ, ਫਿਰ ਇਦਾਂ ਦੇ ਕਰਮ ਕਰਦਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਸਮਝਾਇਆ ਤੇ ਬੜੀ ਥਾਂ ਤੇ ਕਿ ਤੇਰੀ ਜਿੰਦ ਤੋਂ ਲੇਖਾ ਜੋਖਾ ਲਿਆ ਜਾਣਾ, ਤੇਰੇ ਬੱਚਿਆਂ ਤੋਂ ਨਹੀਂ, ਤੇਰੇ ਪਰਿਵਾਰ ਤੋਂ ਨਹੀਂ, ਜਿਨ੍ਹਾਂ ਕਰਕੇ ਤੂੰ ਹਜ਼ਾਰਾਂ ਗਰੀਬਾਂ ਦਾ ਗਲਾ ਵੱਢਦਾ। ਅਸੰਖ ਗਲਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਹੇ। ਅਸੰਖਾਂ ਲੋਕ ਲੋਕਾਂ ਦੇ ਗਲੇ ਵੱਢਦੇ ਕਾਹਦੇ ਲਈ? ਕਿ ਸਾਡਾ ਘਰ ਵਧੀਆ ਹੋਵੇ, ਸਾਡੇ ਘਰ 'ਚ ਸੁੱਖ ਸ਼ਾਂਤੀ ਹੋਵੇ, ਸਾਡੇ ਘਰ 'ਚ ਰੁਪਈਆ ਪੈਸਾ ਵਾਧੂ ਹੋਵੇ, ਐਸ਼ ਇਸ਼ਰਤ ਦੀ ਜ਼ਿੰਦਗੀ ਬਤੀਤ ਕਰ ਸਕੀਏ, ਸਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹ ਸਕਣ, ਸਾਡੇ ਬੱਚੇ ਲੋਕਾਂ ਦੇ ਵਿੱਚ ਉਹਨਾਂ ਦੀ ਟੌਰ ਹੋਵੇ। ਪਰ ਇਹ ਨਹੀਂ ਪਤਾ ਕਿ ਜਿਹੜੇ ਬੱਚੇ ਟੌਰ ਨਾਲ ਕਹਿੰਦੇ ਆ ਵੀ ਸਾਡੇ ਕੋਲ ਬੜਾ ਕੁਝ ਹੈ, ਉਹਦੇ ਪਿਓ ਨੇ ਕਿੰਨੇ ਕੁ ਲੋਕਾਂ ਦਾ ਹੱਕ ਮਾਰਿਆ, ਕਿੰਨੇ ਕੁ ਲੋਕਾਂ ਦੀ ਖੂਨ ਤੇ ਪਸੀਨੇ ਦੀ ਕਮਾਈ ਖਾਧੀ ਹੈ। ਤੇ ਫਿਰ ਉਹ ਕਹੇ ਕਿ ਸਾਡੇ ਵਰਗਾ ਸਰਦਾਰ ਕੋਈ ਨਹੀਂ ਦੁਨੀਆ ਤੇ। ਤੇ ਫਿਰ ਸਤਿਗੁਰੂ ਜੀ ਕਹਿੰਦੇ ਤੇਰੇ ਵਰਗਾ ਦੁਨੀਆ ਤੇ ਉੱਪਰ ਬੇਈਮਾਨ ਬੰਦਾ ਕੋਈ ਨਹੀਂ, ਕਿਉਂਕਿ ਇਮਾਨਦਾਰੀ ਤੇ ਰਹੀ ਨਹੀਂ। ਲੋਕਾਂ ਨੇ ਆਪਣਾ ਈਮਾਨ ਵੇਚ ਦਿੱਤਾ, ਇਮਾਨਦਾਰ ਨਹੀਂ ਰਹੇ। ਜਿਹਨੇ ਬੇਈਮਾਨ ਹੁੰਦਾ ਉਹ ਇੱਕ ਰੁਪਈਏ ਤੇ ਵੀ ਹੋ ਜਾਂਦਾ, ਉਹਦੇ ਤੇ ਵੀ ਆਪਣਾ ਪੈਰ ਰੱਖ ਦਿੰਦਾ। ਕਿਸੇ ਦਾ ਡਿੱਗਿਆ ਹੋਵੇ ਤਾਂ ਵੇਖਦਾ ਲੱਭਦਾ, ਪਰ ਜਦੋਂ ਅੰਦਰਲਾ ਲਾਲਚ ਰੂਪੀ ਕੁੱਤਾ ਭੌਂਕਦਾ ਤੇ ਬੰਦਾ ਸਿਆਣਾ ਬਿਆਣਾ ਇੱਕ ਰੁਪਈਏ ਦੇ ਉੱਪਰ ਪੈਰ ਰੱਖ ਕੇ ਬਹਿ ਜਾਂਦਾ। ਕਿਉਂ? ਕਿਉਂਕਿ ਲਾਲਚ, ਤ੍ਰਿਸ਼ਨਾ ਨੇ ਅੰਦਰੋਂ ਇੱਕ ਸਾਈਨ ਦਿੱਤਾ ਕਿ ਇਹ ਚੁੱਕ ਲੈ, ਨੱਪ ਲੈ, ਹੈ ਤੇਰਾ ਨਹੀਂ ਹੈ, ਪਰ ਤੂੰ ਉਹਨੂੰ ਧੱਕੇ ਨਾਲ ਆਪਣਾ ਬਣਾਉਣਾ ਚਾਹੁੰਦਾ। ਪੈਸਾ ਤੇਰਾ ਨਹੀਂ, ਧਨ ਤੇਰਾ ਨਹੀਂ, ਪਤਾ ਕਿਸੇ ਦੀ ਇਹ ਅਮਾਨਤ, ਡਿੱਗਿਆ ਕਿਸੇ ਦਾ, ਪਰ ਪੈਰ ਰੱਖ ਕੇ ਝੂਠ ਵੀ ਬੋਲਦਾ, ਕਿਉਂਕਿ ਇੱਕ ਔਗਣ ਆ ਗਿਆ ਤੇ ਕਈ ਔਗਣ ਵਿੱਚ ਆਉਣ।
ਪਹਿਲਾਂ ਕਿਸੇ ਦੇ ਪੈਰ ਰੱਖ ਕੇ ਪੈਸਾ ਨੱਪਿਆ, ਫਿਰ ਉਹਨੇ ਪੁੱਛਿਆ ਇੱਥੇ ਮੇਰਾ ਰੁਪਈਆ ਡਿੱਗਿਆ, ਉਹ ਕਹਿੰਦਾ ਨਹੀਂ, ਫਿਰ ਝੂਠ ਬੋਲਿਆ, ਦੂਜਾ ਔਗਣ ਆ ਗਿਆ। ਇਸ ਕਰਕੇ ਬੰਦਾ ਜਿਹੜਾ ਕਿ ਔਗਣਾਂ ਨਾਲ ਕੂਲੀ ਕੂਲੀ ਭਰੀ ਜਾਂਦਾ, ਇੱਕ ਔਗਣ ਬੰਦੇ ਦੀ ਇਮਾਨਦਾਰੀ ਦੇ ਉੱਪਰ ਪਾਣੀ ਫੇਰ ਦਿੰਦੀ ਫੇਰ ਦਿੰਦਾ। ਇਸ ਲਈ ਇਮਾਨਦਾਰ ਹੋਣ ਦੇ ਲਈ ਮਨ ਨੂੰ ਕਾਬੂ ਕਰਨਾ ਪੈਂਦਾ ਹੈ, ਲਾਲਚ ਉੱਪਰ ਕਾਬੂ ਕਰਨਾ ਪੈਂਦਾ, ਤ੍ਰਿਸ਼ਨਾ ਉੱਪਰ ਕਾਬੂ ਕਰਨਾ ਪੈਂਦਾ, ਫਿਰ ਜਾ ਕੇ ਕਿਤੇ ਬੰਦਾ ਇਮਾਨਦਾਰ ਰਹਿੰਦਾ ਹੈ। ਨਹੀਂ ਤੇ ਬੜੇ ਲੋਕ ਆਪਣੇ ਭੈਣਾਂ ਭਰਾਵਾਂ ਦਾ ਧਨ ਸੰਪਤੀ ਜਾਇਦਾਦ ਖਾ ਗਏ, ਖਾ ਗਏ ਸਭ, ਤੇ ਲੋਕਾਂ ਵਿੱਚ ਢੋਲ ਵਜਾਉਂਦੇ ਆ ਕਿ ਅਸੀਂ ਬੜੇ ਇਮਾਨਦਾਰ, ਸਾਡੇ ਵਰਗਾ ਇਮਾਨਦਾਰ ਕੋਈ। ਇਹ ਕਾਹਦੀ ਇਮਾਨਦਾਰੀ ਹੈ ਕਿ ਆਪਣਿਆਂ ਦਾ ਹੀ ਸਭ ਕੁਝ ਉਜਾੜ ਕੇ ਤੇ ਕਹੋ ਇਮਾਨਦਾਰ। ਹੁਣ ਇਹ ਹੋਇਆ ਕਿਉਂ? ਇਹਦਾ ਕਾਰਨ ਸੀ ਕਿ ਬੰਦਾ ਮਾਇਆ ਦੇ ਮੋਹ ਵਿੱਚ ਫਸ ਗਿਆ, ਇਹਨੇ ਨਹੀਂ ਫਿਰ ਵੇਖਿਆ ਅੱਗਾ ਪਿੱਛਾ। ਦੁਨੀਆ ਤੇ ਸਮਾਜ ਤੇ ਬੜਾ ਕੁਝ ਹੁੰਦਾ ਹੈ, ਤੁਹਾਡੇ ਸਾਹਮਣੇ ਹੁੰਦਾ ਹੈ। ਮਾਇਆ ਦੇ ਮੋਹ ਵਿੱਚ ਫਸਣ ਹੋਣ ਕਰਕੇ ਬੰਦੇ ਨੇ ਨਹੀਂ ਵੇਖਿਆ ਕਿ ਇਹ ਮੇਰਾ ਭਰਾ ਹੈ, ਮੇਰਾ ਮਾਂ ਜਾਇਆ ਹੈ, ਨਹੀਂ ਵੇਖਿਆ। ਸਿਰਫ ਉਹਨੂੰ ਮਾਇਆ ਦਿਸ ਰਹੀ ਸੀ, ਜ਼ਮੀਨ ਜਾਇਦਾਦ ਦਿਸ ਰਹੀ ਸੀ, ਤੇ ਸਭ ਕੁਝ ਹੜੱਪਣ ਦੀ ਕੋਸ਼ਿਸ਼ ਕੀਤੀ, ਹੜੱਪ ਵੀ ਲਿਆ। ਉਹਦੇ ਹੀ ਭਰਾ ਰੋਡ ਤੇ ਆ ਗਿਆ ਤੇ ਉਹਦੇ ਹੀ ਭਰਾ ਵੱਡੀਆਂ ਕੋਠੀਆਂ ਵਾਲਾ, ਵੱਡੀਆਂ ਗੱਡੀਆਂ ਵਾਲਾ ਬਣ ਗਿਆ। ਕਾਰਨ ਕੀ ਸੀ? ਕਿ ਇਮਾਨਦਾਰੀ ਖੰਭ ਲਾ ਕੇ ਉੱਡ ਗਏ। ਇਹਦੇ ਕਰਕੇ ਬੰਦਾ ਜਿਹੜਾ ਸੀ ਦੁਨੀਆ ਦੇ ਅੰਦਰ ਅਮੀਰ ਹੋ ਗਿਆ ਕੋਈ, ਤੇ ਕੋਈ ਗਰੀਬ ਹੋ ਗਿਆ। ਕਿਸੇ ਇਮਾਨਦਾਰੀ ਰੱਖੀ ਕਿ ਨਹੀਂ, ਮੈਂ ਰੁਪਈਆ ਪੈਸਾ ਨਹੀਂ ਖਾਣਾ, ਪਰ ਕਿਸੇ ਕਿਹਾ ਕਿ ਜੇ ਆਪਾਂ ਨੂੰ ਕੋਈ ਵੱਡੀ ਕੁਰਸੀ ਮਿਲੀ ਏ ਤੇ ਹੁਣ ਸਾਰਾ ਕੁਝ ਆਪਣੇ ਘਰ ਢੋ ਲਓ, ਲੈ ਜਾਓ ਸਾਰਾ ਕੁਝ, ਦੁਨੀਆ ਨੂੰ, ਸਮਾਜ ਨੂੰ ਲੁੱਟ ਲਓ। ਕਿਉਂਕਿ ਜਿਸ ਸਮਾਜ ਵਿੱਚ, ਜਿਸ ਖਿੱਤੇ ਵਿੱਚ, ਜਿਸ ਦੇਸ਼ ਵਿੱਚ ਨੌਕਰੀ ਪੈਸਾ ਦੇ ਕੇ ਮਿਲਦੀ ਹੋਵੇ, ਯਾਦ ਰੱਖਿਓ ਉੱਥੋਂ ਦੇ ਆਫੀਸਰ ਕਦੀ ਇਮਾਨਦਾਰ ਨਹੀਂ ਹੋਣਗੇ, ਇਮਾਨਦਾਰ ਨਹੀਂ। ਇਸ ਕਰਕੇ ਦੇਸ਼ ਤਰੱਕੀ 'ਚ ਨਹੀਂ। ਬਾਹਰਲੀਆਂ ਕੰਟਰੀਆਂ ਦੇ ਵਿੱਚ ਵੇਖੋ ਨਾ, ਇੱਥੇ ਕੁਝ ਵੀ ਚੈੱਕ ਨਹੀਂ ਕੀਤਾ ਜਾਂਦਾ, ਪਰ ਬਾਹਰਲੀਆਂ ਕੰਟਰੀਆਂ 'ਚ ਕਿਸੇ ਦੇ ਟਰੱਕ ਵਿੱਚ ਕੋਈ ਵੀ ਪ੍ਰੋਬਲਮ ਹੋਵੇ ਨਾ, ਪਰਸੋਂ ਵੀਰ ਦੱਸ ਰਿਹਾ ਸੀ, ਕੈਨੇਡਾ 'ਚ ਰੋਡ ਤੇ ਚੜ੍ਹਨ ਤੋਂ ਪਹਿਲਾਂ ਚੈੱਕ ਕਰਦੇ ਆ, ਜੇ ਕੋਈ ਪ੍ਰੋਬਲਮ ਹੈ ਤੇ ਉਹਨੂੰ ਕਹਿੰਦੇ ਪਹਿਲਾਂ ਇਹਨੂੰ ਠੀਕ ਕਰਾ, ਰੋਡ ਤੇ ਫਿਰ ਚਾੜ੍ਹੀਂ। ਪਹਿਲਾਂ ਪੁਲਿਸ ਵਾਲੇ ਚੈੱਕ ਕਰਦੇ ਆ, ਉਹਨਾਂ ਦਾ ਬਣਿਆ ਹੁੰਦਾ ਉਹ ਚੈੱਕ ਕਰਨ ਵਾਸਤੇ, ਸੈਂਸਰ ਲੱਗੇ ਹੁੰਦੇ। ਉਸ ਤੋਂ ਬਾਅਦ ਉਹ ਭੇਜਦੇ ਆ ਕੰਪਨੀ ਨੂੰ ਕਿ ਇਹਨੂੰ ਠੀਕ ਕਰਕੇ ਭੇਜੋ। ਕੰਪਨੀ ਵਾਲੇ ਵੀ ਓਨਾ ਤੱਕ ਲੋਡ ਨਹੀਂ ਕਰਦੇ ਜਿੰਨਾ ਤੱਕ ਪ੍ਰੋਪਰਲੀ ਉਹ ਠੀਕ ਨਹੀਂ ਹੈ। ਉਹ ਸਟਿੱਕਰ ਹੀ ਤਾਂ ਲਾਉਂਦੇ ਆ ਛੇ ਮਹੀਨੇ ਦਾ, ਸਾਲ ਦਾ। ਹੁਣ ਜਿੱਥੇ ਇਦਾਂ ਦਾ ਸਿਸਟਮ ਹੋਵੇਗਾ, ਇਦਾਂ ਦਾ ਸਿਸਟਮ ਹੋਵੇਗਾ, ਉੱਥੇ ਐਕਸੀਡੈਂਟ ਕਿਵੇਂ ਹੋਣਾ? ਜਿੱਥੇ ਹੁਣ ਓਵਰਲੋਡ ਮਾਲ ਲੱਦੀ ਫਿਰਦੇ ਆ ਲੋਕ, ਟਰੱਕ ਕਿੱਧਰ ਨੂੰ ਜਾਂਦਾ ਹੈ, ਚਾਸੀ ਕਿੱਧਰ ਨੂੰ ਜਾਂਦੀ ਹੈ, ਨਹੀਂ ਹੈ ਨਾ ਕੋਈ ਹਿਸਾਬ ਕਿਤਾਬ। ਤੇ ਕੋਲੋਂ ਲੰਘਣ ਵਾਲਾ ਐ ਮਹਿਸੂਸ ਕਰਦਾ ਕਿ ਮੈਂ ਮੌਤ ਰੂਪੀ ਖਤਰੇ ਦੇ ਕੋਲੋਂ ਬਚ ਕੇ ਲੰਘ ਗਿਆ। ਉਹ ਸ਼ੁਕਰ ਕਰਦਾ ਜਿਹੜਾ ਟਰੱਕ ਟਰੱਕ ਐ ਟੇਢਾ ਹੋਵੇ ਨਾ, ਸ਼ੁਕਰ ਕਰਦਾ। ਤੇ ਫਿਰ ਅਸੀਂ ਤਰੱਕੀ ਕਿਵੇਂ ਸੋਚਦੇ ਹਾਂ? ਉਹਨਾਂ ਦੇਸ਼ਾਂ 'ਚ ਤਰੱਕੀ ਹੈ ਜਿਨ੍ਹਾਂ ਦੇਸ਼ਾਂ 'ਚ ਇਮਾਨਦਾਰੀ ਹੈ, ਤਰੱਕੀ ਉੱਥੇ ਹੈ। ਪਰ ਜਿੱਥੇ ਇਮਾਨਦਾਰੀ ਹੋਊਗੀ ਨਹੀਂ, ਪਾਠ ਹੀ ਨਹੀਂ ਇਮਾਨਦਾਰੀ ਦਾ ਪੜ੍ਹਾਇਆ ਜਾਂਦਾ, ਜਿੱਥੇ ਪਾਠ ਹੀ ਧੋਖਾ ਧੜੀ ਦਾ ਪੜ੍ਹਾਇਆ ਜਾਂਦਾ ਹੈ, ਜਿੱਥੇ ਪਾਠ ਹੀ ਇਹ ਪੜ੍ਹਾਇਆ ਜਾਂਦਾ ਹੈ ਕਿ ਤੁਸੀਂ ਅੱਗੇ ਵਧਣਾ ਤੇ ਤੁਹਾਡੇ ਕੋਲ ਪੈਸਾ ਹੋਣਾ ਜ਼ਰੂਰੀ ਹੈ, ਡਿਗਰੀ ਨਹੀਂ। ਡਿਗਰੀ ਮਾਇਨੇ ਨਹੀਂ ਰੱਖਦੀ। ਡਿਗਰੀਆਂ ਵਾਲੇ ਵਿਚਾਲੇ ਲੱਗੇ ਫਿਰਦੇ, ਕੋਈ ਪੀ ਐਚ ਡੀ ਕਰੀ ਫਿਰਦਾ, ਕੋਈ ਕੁਛ ਕਰੀ ਫਿਰਦਾ। ਡਿਗਰੀਆਂ ਕੀ ਕਰੀਏ? ਕਿਉਂਕਿ ਨੌਕਰੀ ਤੇ ਉਹ ਲੈ ਗਏ ਜਿਨ੍ਹਾਂ ਨੇ ਪਲੱਸ ਟੂ ਕੀਤੀ ਸੀ। ਕਿਉਂ? ਕਿਉਂਕਿ ਉਹਨਾਂ ਕੋਲ ਪੈਸਾ ਸੀ, ਉਹਨਾਂ ਕੋਲ ਪੈਸਾ ਸੀ ਤੇ ਪੈਸੇ ਦੇ ਬਲਬੂਤੇ ਤੇ ਅਗਲੇ ਨੌਕਰੀ ਲੈ ਕੇ। ਜਿਹੜਾ ਦੇਸ਼ ਇਦਾਂ ਚੱਲਦਾ ਹੋਵੇਗਾ, ਉਹ ਤਰੱਕੀ ਨਹੀਂ ਕਰੇਗਾ। ਜਿਸ ਦੇਸ਼ ਵਿੱਚ ਇਮਾਨਦਾਰੀ ਨਹੀਂ ਹੋਵੇਗੀ, ਉਹ ਦੇਸ਼ ਤਰੱਕੀ ਨਹੀਂ ਕਰ ਸਕਦਾ। ਇਸ ਲਈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਸਮਝਾਉਂਦੇ ਭਗਤ ਸਾਹਿਬ ਭਗਤ ਤਰਲੋਚਨ ਜੀ ਕਿ ਮਾਇਆ ਦਾ ਮੋਹ ਬੰਦੇ ਨੂੰ ਲਾਲਚੀ ਬਣਾ ਦਿੰਦਾ ਹੈ, ਮਾਇਆ ਦਾ ਮੋਹ ਬੰਦੇ ਨੂੰ ਤ੍ਰਿਸ਼ਨਾਲੂ ਬਣਾ ਦਿੰਦਾ, ਮਾਇਆ ਦਾ ਮੋਹ ਬੰਦੇ ਦੀ ਮੱਤ ਮਾਰ ਦਿੰਦਾ ਹੈ। ਮੱਤ ਮਾਰ ਦਿੰਦਾ ਕਿਉਂ? ਕਿਉਂਕਿ ਰੱਬੀ ਬਾਣੀ ਦਾ ਸ਼ਬਦ ਹੈ, ਸਤਿਗੁਰੂ ਜੀ ਕਹਿੰਦੇ ਮਾਇਆ ਧਾਰੀ ਅਤ ਅੰਨਾ ਬੌਲਾ। ਕਹਿੰਦੇ ਮਾਇਆ ਧਾਰੀ ਅਤ ਦਾ ਅੰਨਾ ਤੇ ਬੌਲਾ ਹੈ। ਸ਼ਬਦ ਨਾ ਸੁਣੇ ਬੋ ਰੋਲ ਕਝੋਲਾ। ਕਹਿੰਦੇ ਸ਼ਬਦ ਨਹੀਂ ਸੁਣ ਰਿਹਾ, ਉਹਦੀ ਜ਼ਿੰਦਗੀ 'ਚ ਰੋਲ ਘਚੋਲਾ ਹੀ ਇੰਨਾ ਪਿਆ ਕਿ ਸ਼ਬਦ ਸੁਣਨ ਦੀ ਫੁਰਸਤ ਨਹੀਂ ਹੈ, ਸ਼ਬਦ ਸੁਣਨਾ ਪਸੰਦ ਨਹੀਂ ਕਰਦਾ, ਸ਼ਬਦ ਨਾਲ ਸੰਬੰਧ ਨਹੀਂ ਬਣਾਉਂਦਾ। ਕਾਰਨ ਕੀ? ਜ਼ਿੰਦਗੀ 'ਚ ਰੋਲ ਘਚੋਲਾ ਹੈ।
ਇਸ ਲਈ ਮਾਇਆ ਧਾਰੀ ਬੰਦਾ ਅੰਨਾ ਹੋ ਜਾਂਦਾ ਹੈ, ਬੌਲਾ ਹੋ ਜਾਂਦਾ ਹੈ, ਉਹਨੂੰ ਕੁਝ ਨਹੀਂ ਸੁਣਦਾ। ਜੇ ਕਹੋ ਨਾ ਇਹ ਗਲਤ ਹੈ, ਤੂੰ ਕਿਸੇ ਗਰੀਬ ਦਾ ਖੂਨ ਚੂਸ ਕੇ ਪੀ ਰਿਹਾ, ਨਹੀਂ ਸੁਣਦਾ, ਕਹਿੰਦਾ ਆਨੰਦ ਹੈ, ਉਹਨੂੰ ਖੂਨ ਪੀਣ ਚ ਆਨੰਦ ਆ ਰਿਹਾ। ਵੇਖੋ ਨਾ ਤੁਸੀਂ ਇਤਿਹਾਸ ਵਿੱਚੋਂ ਜਿੰਦਾ ਮਿਸਾਲ ਹੈ ਇਸ ਗੱਲ ਦੀ। ਗੁਰੂ ਨਾਨਕ ਸਾਹਿਬ ਦੇ ਵਕਤ ਮਾਲਕ ਭਾਗੋ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਖਾਂਦਾ, ਬੜਾ ਅਮੀਰ ਹੈ, ਬੜੀ ਮਾਇਆ ਹੈ, ਬੜਾ ਰੁਪਈਆ ਪੈਸਾ, ਪਰ ਇੱਕ ਤਰਖਾਨ ਭਾਈ ਲਾਲੋ ਲੱਕੜ ਦਾ ਕੰਮ ਕਰਦਾ ਹੈ, ਦਸਾਂ ਨੁਮਾਂ ਦੀ ਕਿਰਤ ਕਰਦਾ ਹੈ, ਰੁਪਈਆ ਪੈਸਾ ਨਹੀਂ ਹੈ, ਸਿਰਫ ਗੁਜ਼ਾਰੇ ਮਾਤਰ ਹੈ, ਗੁਜ਼ਾਰਾ ਮਸਾ ਚੱਲਦਾ। ਹੁਣ ਜਿਹਦੇ ਕੋਲ ਬਹੁਤ ਜ਼ਿਆਦਾ ਹੈ ਉਹ ਬ੍ਰਹਮ ਭੋਜ ਕਰਦਾ ਹੈ, ਲੰਗਰ ਲਾਉਂਦੇ ਲੋਕੀ ਕਾਹਦੇ ਲਈ? ਕਿ ਅਸੀਂ ਬਹੁਤ ਅਮੀਰ ਆ, ਅਸੀਂ ਦਾਨੀ ਪੁਰਸ਼ ਹਾਂ। ਪਰ ਜੇ ਉਹ ਦਾਨ ਕਿਸੇ ਦੋ ਚਾਰ ਦਸ ਬੰਦਿਆਂ ਦੇ ਖੂਨ ਪਸੀਨੇ ਦੀ ਕਮਾਈ ਖਾ ਕੇ ਕਰ ਰਹੇ ਹੋ ਨਾ, ਤੇ ਮਤਾ ਜਾਣੋ ਉਹ ਦਾਨ ਤੁਹਾਡਾ ਲੱਗੇਗਾ। ਉਹ ਦਾਨ ਨਹੀਂ ਲੱਗਣਾ। ਦਾਨ ਉਹੀ ਲੱਗੇਗਾ ਜਿਹੜਾ ਇਮਾਨਦਾਰੀ ਨਾਲ ਦਸਾਂ ਨੌਵਾਂ ਦੀ ਕਿਰਤ ਨਾਲ ਕਮਾਇਆ ਹੋਇਆ ਪੈਸਾ। ਹੁਣ ਸਤਿਗੁਰਾਂ ਨੇ ਕਿਹਾ ਦਾਨ ਤੇ ਕਰ ਰਿਹਾ ਮਾਲਕ ਭਾਗੋ, ਬ੍ਰਹਮ ਭੋਜ ਰੱਖਿਆ ਹੋਇਆ ਤੇ ਬੜੇ ਲੋਕ, ਬੜੇ ਪੰਡਤ ਵਿਦਵਾਨ ਸੱਜਣ ਸੱਦੇ ਆ। ਗੁਰੂ ਨਾਨਕ ਸਾਹਿਬ ਨੂੰ ਵੀ ਆਮੰਤਰਨ ਭੇਜਿਆ। ਇੱਕ ਪੰਡਤ ਅਮਰਤਨ ਲੈ ਕੇ ਗਿਆ ਕਿ ਤੁਸੀਂ ਵੀ ਆਓ, ਪਰ ਗੁਰੂ ਨਾਨਕ ਸਾਹਿਬ ਨਹੀਂ ਆਏ। ਦੂਸਰੀ ਵਾਰ ਫਿਰ ਭੇਜਿਆ ਉਸ ਪੰਡਤ ਨੂੰ, ਫਿਰ ਗੁਰੂ ਨਾਨਕ ਸਾਹਿਬ ਨਹੀਂ ਆਏ। ਤੀਸਰੀ ਵਾਰ ਉਸ ਪੰਡਤ ਨੇ ਜਾ ਕੇ ਇਹ ਬਾਤ ਕਹੀ, ਕਹਿੰਦਾ ਕਿ ਤੁਸੀਂ ਆਪ ਆਓਗੇ ਜਾਂ ਫਿਰ ਅਸੀਂ ਬੰਨ ਕੇ ਲੈ ਕੇ ਜਾਈਏ, ਕਿਉਂਕਿ ਮਾਲਕ ਭਾਗੋ ਨੇ ਇਹ ਗੱਲ ਕਹੀ ਕਿ ਜੇ ਨਾ ਮੰਨਿਆ ਤੇ ਬੰਨ ਕੇ ਲੈ ਕੇ ਆਓ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਅਸੀਂ ਛਕਣਾ ਹੀ ਨਹੀਂ ਬ੍ਰਹਮ ਭੋਜ, ਅਸੀਂ ਕਿਉਂ ਕਰੀਏ, ਮੈਂ ਕਿਹੜਾ ਬ੍ਰਾਹਮਣ। ਹਾਲਾਂਕਿ ਜਾਤੀ ਦੇ ਵਿੱਚੋਂ ਨੇ, ਖੱਤਰੀਆਂ ਦਾ ਪੁੱਤਰ ਹੈ, ਬੇਦੀ ਵੰਸ਼ ਦੇ ਵਿੱਚ ਜਨਮ ਹੋਇਆ, ਪਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇ ਤੇ ਉਹ ਕਹਿੰਦਾ ਬੰਨ ਕੇ ਲੈ ਕੇ ਜਾਵਾਂਗੇ, ਨਹੀਂ ਤੇ ਆਪ ਹੀ ਆਓ। ਸਤਿਗੁਰੂ ਸਾਹਿਬ ਕਹਿੰਦੇ ਚਲੋ ਤੁਸੀਂ ਫਿਰ ਜੇ ਧੱਕਾ ਕਰਦੇ ਹੋ ਤੇ ਚੱਲ ਪੈਂਦੇ। ਸਤਿਗੁਰੂ ਗਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਬ੍ਰਾਹਮਣਾਂ ਅੱਗੇ ਥਾਲੀਆਂ ਪਰੋਸ ਕੇ ਰੱਖੀਆਂ, ਉਹਨਾਂ ਲੰਗਰ ਛਕਿਆ, ਬੜੀਆਂ ਸੀਸਾਂ ਦਿੱਤੀਆਂ। ਹਰੇਕ ਅਮੀਰ ਇਹੀ ਚਾਹੁੰਦਾ ਹੈ।
ਹਰੇਕ ਅਮੀਰ ਇਹ ਚਾਹੁੰਦਾ ਕਿ ਦੋ ਨੰਬਰ ਨਾਲ ਕਮਾਇਆ ਹੋਇਆ ਪੈਸਾ ਤੇ ਮੈਂ ਭੋਜਨ ਤਿਆਰ ਕਰਕੇ ਲੋਕਾਂ ਨੂੰ ਛਕਾਵਾਂ ਤੇ ਛਕਣ ਵਾਲੇ ਕਹਿਣ ਵਾਹ ਵਾਹ, ਤੁਸੀਂ ਬੜੇ ਦਾਨੀ। ਉਸਤਤ ਕਰਨ, ਇਸ ਗੱਲ ਦੇ ਭੁੱਖੇ ਆ ਲੋਕ। ਸਤਿਗੁਰੂ ਗੁਰੂ ਨਾਨਕ ਸਾਹਿਬ ਅੱਗੇ ਵੀ ਥਾਲ ਰੱਖਿਆ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪ੍ਰਸ਼ਾਦਾ ਛਕਿਆ। ਛੱਤੀ ਪਦਾਰਥ ਰੱਖੇ ਪਰ ਛਕਿਆ। ਮਾਲਕ ਭਾਗੋ ਪੁੱਛਦਾ, ਬਾਬਾ ਆ ਬ੍ਰਹਮਣਾ ਅੱਗੇ ਬ੍ਰਹਮ ਭੋਜ ਰੱਖਿਆ, ਨਾ ਛਕਿਆ ਖਾਦਾ, ਸੀਸਾਂ ਦਿੱਤੀਆਂ, ਤੂੰ ਛਕਿਆ ਨਹੀਂ। ਤੇ ਸਾਹਿਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਕੀ ਛਕਾਂ? ਕਹਿੰਦੇ ਜੀ ਛੱਤੀ ਪਦਾਰਥ ਤੁਹਾਡੇ ਅੱਗੇ ਰੱਖੇ ਆ, ਜੋ ਮਰਜ਼ੀ ਛਕੋ। ਸਾਹਿਬ ਕਹਿੰਦੇ ਇਹ ਛੱਤੀ ਪਦਾਰਥ ਤੇ ਜਾਪਦੇ ਨਹੀਂ, ਇਹ ਤੇ ਮੈਨੂੰ ਲਹੂ ਜਾਪਦਾ, ਲਹੂ, ਇਹ ਤੇ ਮਿੱਝ ਹੈ। ਉਹ ਕਹਿੰਦਾ ਜੀ ਕਮਾਲ ਹੋ ਗਈ, ਆ ਬ੍ਰਾਹਮਣਾਂ ਨੇ ਖਾਦਾ ਹੈ, ਇਹਨਾਂ ਨੇ ਤੇ ਕਿਹਾ ਨਹੀਂ ਵੀ ਮਿੱਝ ਹੈ ਤੇ ਪ੍ਰਸ਼ਾਦਾ ਪਾਣੀ ਹੈ, ਪੂੜੀਆਂ ਸੌ ਤਰ੍ਹਾਂ ਦੇ ਪਦਾਰਥ ਤਿਆਰ ਕੀਤੇ, ਤੁਸੀਂ ਕਹਿ ਰਹੇ ਹੋ ਇਹ ਮਿੱਝ ਹੈ, ਲਹੂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਇਹਨਾਂ ਦੀ ਵੇਖਣ ਵਾਲੀ ਅੱਖ ਨਹੀਂ ਹੋਣੀ, ਪਰ ਅਸੀਂ ਵੇਖ ਕੇ ਤੈਨੂੰ ਕਹਿ ਰਹੇ ਹਾਂ ਲਹੂ। ਕਹਿੰਦਾ ਜੀ ਕਿਵੇਂ? ਸਤਿਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿਹੜੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਖਾ ਖਾ ਕੇ ਤੂੰ ਆ ਇੰਨੀ ਮਾਇਆ ਇਕੱਤਰ ਕੀਤੀ ਹੈ ਨਾ, ਇਹ ਖੂਨ ਪਸੀਨੇ ਦੀ ਕਮਾਈ ਦੀ ਰੋਟੀ ਹੈ ਜਿਹੜੀ ਤੇਰੇ ਘਰ ਪੱਕੀ ਹੈ, ਤੇ ਇਹਨਾਂ ਵਿੱਚ ਉਹਨਾਂ ਮਜ਼ਲੂਮਾਂ ਤੇ ਗਰੀਬਾਂ ਦਾ ਖੂਨ ਨੁਚੜਿਆ ਹੋਇਆ ਹੈ। ਇਹ ਰੋਟੀ ਥੋੜਾ ਹੈ, ਇਹ ਤੇ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੈ, ਤੇ ਖੂਨ ਹੈ, ਇਹ ਲਹੂ ਹੈ ਉਹਨਾਂ ਗਰੀਬਾਂ ਦਾ ਜਿਨ੍ਹਾਂ ਦਾ ਤੂੰ ਨਿਚੋੜ ਨਿਚੋੜ ਕੇ ਪੀਤਾ ਹੈ। ਇਹ ਰੋਟੀ ਨਹੀਂ। ਕਹਿੰਦਾ ਜੀ ਅਸੀਂ ਅਮੀਰ ਆ, ਤੁਸੀਂ ਸਾਡੇ ਘਰ ਨਹੀਂ ਰੁਕੇ, ਲਾਲੋ ਦੇ ਘਰ ਰੁਕੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਓਏ ਜਿਹੜੇ ਲਾਲੋ ਦੀ ਗੱਲ ਕਰਦਾ ਹੈ, ਉਹਦੇ ਕੋਦਰੇ ਦੀ ਰੋਟੀ 'ਚ, ਉਹਦੇ ਬਾਜਰੇ ਦੀ ਰੋਟੀ 'ਚ ਅੰਮ੍ਰਿਤ ਹੈ, ਅੰਮ੍ਰਿਤ। ਇਸ ਲਈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਬੰਦਾ ਇਮਾਨਦਾਰ ਹੈ ਉਹਦੀ ਰੋਟੀ ਵਿੱਚ ਕੀ ਹੋਵੇਗਾ ਜੀ? ਅੰਮ੍ਰਿਤ ਹੋਵੇਗਾ। ਜਿਹੜਾ ਬੰਦਾ ਬੇਈਮਾਨ ਹੈ, ਜਿਹੜਾ ਬੰਦਾ ਮਾਇਆ ਇਕੱਤਰ ਕਰ ਰਿਹਾ ਹੈ, ਕਿਸੇ ਦਾ ਗਲ ਵੱਢ ਕੇ ਖੂਨ ਪਸੀਨੇ ਦੀ ਕਮਾਈ ਖਾ ਕੇ, ਉਹ ਬੰਦੇ ਦੀ ਰੋਟੀ ਦੇ ਵਿੱਚ ਲਹੂ ਹੋਵੇਗਾ, ਲੰਗਰ ਜਿੰਨੇ ਮਰਜ਼ੀ ਲਾਈ ਜਾ, ਦੁਨੀਆ 'ਚ ਜਿੰਨਾ ਮਰਜ਼ੀ ਵੱਡਾ ਬਣੀ ਜਾ, ਪਰ ਦੋ ਨੰਬਰ ਦੇ ਨਾਲ ਇਕੱਤਰ ਕੀਤੀ ਕੋਈ ਮਾਇਆ, ਉਹਦੇ ਵਿੱਚ ਕਦੀ ਸੱਤਾ ਨਹੀਂ ਹੁੰਦੀ। ਬੜੇ ਲੋਕਾਂ ਦੇ ਅਮੀਰ ਜ਼ਾਦਿਆਂ ਦੇ ਬੱਚੇ ਨਲਾਇਕ ਨਿਕਲ ਗਏ, ਦੋ ਨੰਬਰ ਨਾ ਕੀਤੀ ਨਾ ਕਤਰ, ਤੇ ਬੱਚੇ ਨਸ਼ਈ ਵਿਸ਼ਈ ਨਿਕਲ ਗਏ, ਬੱਚੇ ਮਾੜੇ ਨਿਕਲ ਗਏ, ਕਿਉਂਕਿ ਉਹ ਮਾਇਆ, ਉਹ ਪੈਸਾ ਵਧਿਆ ਫੁੱਲਿਆ ਨਹੀਂ, ਉੱਥੇ ਹੀ ਗਰਕ ਹੋ ਗਿਆ। ਇਸ ਲਈ ਜਿਹੜੇ ਬੰਦੇ ਕੋਲ ਇਮਾਨਦਾਰੀ ਹੈ, ਇਮਾਨ ਉੱਚਾ ਹੈ, ਇਖਲਾਕ ਉੱਚਾ ਹੈ, ਉਹਦੀ ਦਸਾਂ ਨੌਵਾਂ ਦੀ ਕਿਰਤ ਨਾਲ ਕੀਤੀ ਹੋਈ ਕਮਾਈ ਤੇ ਰੋਟੀ ਅੰਮ੍ਰਿਤ ਬਣ ਜਾਂਦਾ ਹੈ। ਮਾਇਆ ਦੇ ਮੋਹ ਵਿੱਚ ਲਿਬੜੇ ਹੋਏ, ਚਿੱਕੜ 'ਚ ਫਸੇ ਹੋਏ ਲੋਕ।